ਹਾਂਜੀ, ਕੀ ਹਾਲ ਹੈ ਸਾਰਿਆਂ ਦੇ? ਆਸ ਕਰਦੇ ਸਾਰੇ ਠੀਕ ਹੋਵੋਗੇ। ਆਪਾਂ ਲੈ ਕੇ ਆਏ ਜੀ 2026 ਦੀਆਂ ਕਬੂਤਰਬਾਜੀ ਦੇ ਮੁਕਾਬਲੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਹਾਂਜੀ, ਬਾਜੀ ਆ ਗਈ ਜੀ ਪਹਿਲੀ ਪਿੰਡ ਘੁੱਕਿਆਂ ਵਾਲੀ, ਜ਼ਿਲ੍ਹਾ ਆ ਗਿਆ ਜੀ ਸਿਰਸਾ। ਮਿਤੀ ਆ ਗਈ 16 ਮਈ 2026 ਦੀ ਬਾਜੀ ਹੈ ਜੀ। 4000 ਰੁਪਈਆ ਮੁੱਢ ਆ। ਪਹਿਲਾ ਇਨਾਮ ਹੈਗਾ ਜੀ ਇਲੈਕਟ੍ਰੋਨਿਕ ਸਕੂਟਰ ਪਲੱਸ ਜਿੱਤ। ਦੂਸਰਾ ਇਨਾਮ ਵੀ ਇਲੈਕਟ੍ਰੋਨਿਕ ਸਕੂਟਰ ਹੈ ਜੀ। ਤੀਸਰਾ ਇਨਾਮ ਹੈਗਾ ਜੀ ਫਰਿੱਜ ਤੇ ਚੌਥਾ ਇਨਾਮ ਹੈਗਾ ਜੀ ਕੱਪ। ਜਿੱਤ ਤਿੰਨ ਨੰਬਰਾਂ ਵਿੱਚ ਦਿੱਤੀ ਜਾਊਗੀ ਜੀ। ਕੁੱਲ 100 ਕਬੂਤਰ ਐਂਟਰ ਕੀਤਾ ਜਾਊਗਾ। ਰੋਟੀ ਦਾ ਕੋਈ ਵੀ ਰੁਪਈਆ ਨਹੀਂ ਕੱਟਿਆ ਜਾਣਾ ਜੀ। ਬਾਜੀ ਲਾਈਵ ਹੋਊਗੀ ਸਟਾਰ ਕਬੂਤਰਬਾਜ਼ ਵਾਲੇ ਵੱਲੋਂ। 1 ਮਾਰਚ 2026 ਨੂੰ ਪੈਸੇ ਲਏ ਜਾਣਗੇ ਜੀ। ਅਗਲੀ ਬਾਜੀ ਆ ਗਈ ਜੀ ਪਿੰਡ ਕਿੱਲਿਆਂ ਵਾਲੀ, ਜ਼ਿਲ੍ਹਾ ਆ ਗਿਆ ਜੀ ਸ਼੍ਰੀ ਮੁਕਤਸਰ ਸਾਹਿਬ। ਮਿਤੀ ਆ ਗਈ 10 ਮਈ 2026, ਦਿਨ ਹੈਗਾ ਜੀ ਐਤਵਾਰ। ਪਹਿਲਾ ਇਨਾਮ ਹੈਗਾ ਜੀ ਇਲੈਕਟ੍ਰੋਨਿਕ ਸਕੂਟਰੀ ਪਲੱਸ ਕੱਪ ਪਲੱਸ 1500 ਦੀ ਜਿੱਤ। ਦੂਸਰਾ ਇਨਾਮ ਹੈਗਾ ਜੀ ਫਰਿੱਜ ਪਲੱਸ ਕੱਪ ਤੇ ਪਲੱਸ 1000 ਰੁਪਏ ਦੀ ਜਿੱਤ। ਤੀਸਰਾ ਇਨਾਮ ਹੈਗਾ LCD cup ਤੇ 600 ਦੀ ਜਿੱਤ ਜੀ। ਚੌਥਾ ਇਨਾਮ ਹੈਗਾ ਜੀ ਕੂਲਰ ਪਲੱਸ ਕੱਪ ਤੇ ਇਹਦੀ ਐਂਟਰੀ ਫੀਸ ਹੈਗੀ 3100 ਰੁਪਈਆ ਜੀ। ਅਗਲੀ ਬਾਜੀ ਆ ਗਈ ਜੀ ਪਿੰਡ ਫੁੱਲੋਖਾਰੀ। ਮਿਤੀ ਆ ਗਈ ਜੀ 7 ਜੂਨ 2026, ਦਿਨ ਹੈਗਾ ਐਤਵਾਰ। ਪਹਿਲਾ ਇਨਾਮ ਹੈਗਾ ਜੀ ਫੋਰ ਟਰੈਕਟਰ 3600, ਦੂਸਰਾ ਇਨਾਮ ਹੈਗਾ ਜੀ ਕੂਲਰ ਤੇ ਤੀਸਰਾ ਇਨਾਮ ਹੈਗਾ ਜੀ ਫਰਾਟਾ ਪੱਖਾ। 130 ਕਬੂਤਰ ਐਂਟਰ ਕੀਤੇ ਜਾਣਗੇ ਜੀ ਕੁੱਲ ਇੱਥੇ। ਬਾਜੀ ਲਾਈਵ ਹੋਊਗੀ ਸਟਾਰ ਕਬੂਤਰਬਾਜ਼ ਵਾਲੇ ਵੱਲੋਂ। ਅਗਲੀ ਬਾਜੀ ਆ ਗਈ ਜੀ ਪਿੰਡ ਜਵਾਹਰਕੇ, ਜ਼ਿਲ੍ਹਾ ਆ ਗਿਆ ਜੀ ਮਾਨਸਾ। ਪਹਿਲਾ ਇਨਾਮ ਹੈਗਾ ਟਰੈਕਟਰ 855, ਦੂਸਰਾ ਇਨਾਮ ਹੈਗਾ ਜੀ ਫਰਿੱਜ, ਤੀਸਰਾ ਇਨਾਮ ਹੈਗਾ ਵਾਸ਼ਿੰਗ ਮਸ਼ੀਨ, ਚੌਥਾ ਇਨਾਮ ਹੈਗਾ LCD ਤੇ ਪੰਜਵਾਂ ਇਨਾਮ ਹੈਗਾ ਜੀ ਕੂਲਰ। 120 ਕਬੂਤਰ ਐਂਟਰ ਕੀਤੇ ਜਾਣਗੇ ਜੀ ਇੱਥੇ ਤੇ 5000 ਰੁਪਈਆ ਐਂਟਰੀ ਫੀਸ ਹੋਊਗੀ ਜੀ ਇੱਥੇ। ਵੀਡੀਓ ਨੂੰ ਐਂਡ ਤੱਕ ਦੇਖਣ ਵਾਲਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।